ਪ੍ਰੋਗਰਾਮ ਦੇਖ ਰਹੇ ਜਿੰਨੇ ਵੀ ਸਾਡੇ ਭੈਣ ਭਰਾ ਅੰਮ੍ਰਿਤਸਰ ਦੇ ਨੇੜੇ ਤੇੜੇ ਰਹਿੰਦੇ ਆ ਔਰ ਉਹ ਚਾਹੁੰਦੇ ਸੀ ਸੁਭਾਸ਼ ਗੋਇਲ ਨੂੰ ਮਿਲਣਾ, ਚੰਡੀਗੜ੍ਹ ਜਾਇਆ ਨਹੀਂ ਜਾਂਦਾ, ਟਾਈਮ ਨਹੀਂ ਲੱਗਦਾ, ਤਾਂ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕੀਤੀ ਗਈ। ਬੜੀ ਮਿੰਨਤਾਂ ਕਰਨ ਤੋਂ ਬਾਅਦ ਗੁਰੂ ਮਹਾਰਾਜ ਨੇ ਸਾਨੂੰ ਸਮਾਂ ਬਖਸ਼ਿਆ ਔਰ ਸਾਨੂੰ ਜਦੋਂ ਉਹਨਾਂ ਨੇ ਬਖਸ਼ਿਸ਼ ਕੀਤੀ, ਉਹ ਵੀ ਬੜਾ ਮਜ਼ਾ ਆਇਆ ਕਿ ਉਹਨਾਂ ਨੇ Golden Gate 'ਤੇ ਸਾਨੂੰ ਬਹੁਤ ਵਧੀਆ ਸਥਾਨ ਬਖਸ਼ਿਸ਼ ਕੀਤਾ। ਔਰ Golden Gate ਅੰਮ੍ਰਿਤਸਰ ਦਾ ਜਿਹੜਾ ਹੈਗਾ, ਇਹ ਐ ਨਹੀਂ ਹੁੰਦਾ ਕਿ ਲੋਕੀ ਜਦੋਂ ਲੱਭਦੇ ਆ ਕੋਈ ਜਗ੍ਹਾ ਤਾਂ ਨਹੀਂ ਲੱਭਦੀ, ਪਰ ਜਦੋਂ ਗੁਰੂ ਮਹਾਰਾਜ ਦੀ ਕਿਰਪਾ ਹੁੰਦੀ ਹੈ ਤਾਂ ਸਹੀ ਸਥਾਨ ਮਿਲ ਜਾਂਦੇ ਨੇ। ਪਰ Golden Gate ਦੇ ਉੱਤੇ ਅੰਮ੍ਰਿਤਸਰ ਦੇ ਵਿੱਚ ਇਹ ਅਸੀਂ ਆਪਣੀ ਬ੍ਰਾਂਚ ਬਣਾਈ Vaidban ਕੰਪਨੀ ਦੀ, ਜਿਹਦੇ ਵਿੱਚ ਲੋਕਾਂ ਨੂੰ ਜੋੜਾਂ ਦੇ ਦਰਦ, ਗੋਡਿਆਂ ਦੇ ਗੈਪ ਤੋਂ, ਆਪਰੇਸ਼ਨ ਤੋਂ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਬਹੁਤ ਸਾਰੇ ਲੋਕੀ ਜਿਹੜੇ ਸ਼ੂਗਰ ਦੇ ਮਰੀਜ਼ ਹੈ, ਇਨਸੂਲਿਨ ਲੈਂਦੇ ਸੀ, ਇਨਸੂਲਿਨ ਇੰਜੈਕਸ਼ਨ ਤੋਂ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਔਰ ਕਈਆਂ ਨੂੰ ਪੈਰਾਂ ਦੇ ਵਿੱਚ ਗੈਂਗਰੀਨ ਹੋ ਜਾਂਦੀ ਹੈ, ਅੰਗ ਕੱਟਣ ਦੀ ਨੌਬਤ ਆਈ ਹੋਈ ਸੀ, ਉਹਦੇ ਵਿੱਚ ਵੀ ਬਹੁਤ ਵਧੀਆ ਇੱਕ ਉਪਰਾਲਾ ਹੋਇਆ ਕਿ ਬਹੁਤ ਲੋਕਾਂ ਦਾ ਜਿਹੜਾ ਗੈਂਗਰੀਨ ਤੋਂ, ਪੈਰ ਕੱਟਣ ਤੋਂ ਖਹਿੜਾ ਛੁੱਟਿਆ। ਔਰ ਇੱਕ ਬੜੀ ਚੀਜ਼ ਮੈਂ ਤੁਹਾਨੂੰ ਦੱਸਾਂ ਕਿ ਆਪਣੇ ਜਿੰਨਾ ਵੀ ਏਰੀਆ ਅੰਮ੍ਰਿਤਸਰ ਦਾ ਬਾਰਡਰ ਦਾ ਏਰੀਆ, ਨਸ਼ੇ ਦੀ ਬੱਚਿਆਂ ਨੂੰ ਬਹੁਤ ਪ੍ਰੋਬਲਮ ਸੀ, ਉਹਦੇ ਲਈ ਗੁਰੂ ਮਹਾਰਾਜ ਦੀ ਸਾਡੇ 'ਤੇ ਸ਼ੁਰੂ ਤੋਂ ਬਖਸ਼ਿਸ਼ ਹੈ। ਨਵੰਬਰ ਦੋ ਹਜ਼ਾਰ ਪੰਜ ਤੋਂ ਮੈਂ ਚੰਡੀਗੜ੍ਹ 'ਚ ਬੈਠ ਕੇ ਇਹ ਕੰਮ ਕਰ ਰਿਹਾ ਸੀਗਾ ਅਤੇ ਜਦੋਂ ਸਾਨੂੰ ਪਤਾ ਲੱਗਿਆ ਤਰਨ ਤਾਰਨ ਸਾਈਡ ਤੋਂ, ਅੰਮ੍ਰਿਤਸਰ ਤੋਂ ਬਹੁਤ ਸਾਰੇ ਬੱਚੇ ਜਿਹੜੇ ਪਰੇਸ਼ਾਨ ਆ, ਤਾਂ ਉਹਨਾਂ ਵਾਸਤੇ ਫਿਰ ਇਹ ਬ੍ਰਾਂਚ ਬਣਾਈ ਗਈ ਆ, ਕਿਉਂਕਿ ਚਾਰ ਚਾਰ ਦਿਨ ਦੀ ਦਵਾਈ ਲੈ ਪਾਉਂਦੇ ਆ, ਹੁਣ ਗੁੰਜਾਇਸ਼ ਵੀ ਨਹੀਂ ਹੁੰਦੀ, ਥੋੜ੍ਹੀ ਥੋੜ੍ਹੀ ਦਵਾਈ ਲੈਣ ਵਾਸਤੇ ਚੰਡੀਗੜ੍ਹ ਵੀ ਨਹੀਂ ਆਇਆ ਜਾਂਦਾ, ਤਾਂ ਉਹ ਇੱਥੇ ਅੰਮ੍ਰਿਤਸਰ ਆ ਕੇ ਆਪਣੀ ਜਿਹੜੀ ਦਵਾਈ ਆ ਉਹ ਹਫ਼ਤੇ ਹਫ਼ਤੇ ਦੀ, ਚਾਰ ਚਾਰ ਦਿਨ ਦੀ ਲੈ ਕੇ ਆਪਣੀ ਗੁੰਜਾਇਸ਼ ਦੇ ਮੁਤਾਬਕ ਦੋ ਮਹੀਨੇ ਦੇ ਵਿੱਚ ਵਿੱਚ ਨਸ਼ੇ ਤੋਂ ਮੁਕਤ ਹੋ ਰਹੇ ਨੇ। ਸਾਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਕਿ ਗੁਰੂ ਮਹਾਰਾਜ ਦੀ ਕਿਰਪਾ ਨਾਲ ਸਾਨੂੰ ਅੰਮ੍ਰਿਤਸਰ ਦੇ ਵਿੱਚ ਆਪਣਾ ਸਥਾਨ ਬਣਾਉਣ ਦੀ ਜਿਹੜੀ ਹੈਗੀ ਆ ਮਨਜ਼ੂਰੀ ਮਿਲੀ ਹੈ।
ਮੇਰਾ ਨਾਮ ਦਵਿੰਦਰ ਕੌਰ, ਅੰਮ੍ਰਿਤਸਰ ਪ੍ਰਤਾਪ ਐਵਨਿਊ।
ਕਿੱਥੋਂ ਦੇ ਰਹਿਣ ਵਾਲੇ ਹੋ? ਕੀ ਗੱਲ ਹੋਈ ਸੀ ਤੁਹਾਨੂੰ?
ਮੇਰਾ ਸ਼ੂਗਰ ਦੇ ਨਾਲ ਪੈਰ 'ਤੇ ਜ਼ਖਮ ਹੋ ਗਿਆ ਸੀ ਤੇ ਇੱਕ ਦਸੰਬਰ ਨੂੰ ਇਹਨਾਂ ਕੋਲੋਂ ਮੈਡੀਸਨ ਲਈ ਅਤੇ ਬਾਰਾਂ ਦਸੰਬਰ ਨੂੰ ਫਿਰ ਆਪਰੇਟ ਹੋਇਆ ਇਹਦਾ।
ਹੂੰ। ਅੱਛਾ। ਉਸ ਤੋਂ ਪਹਿਲਾਂ ਕੀ ਹਾਲਾਤ ਸੀ, ਕਿੱਥੇ ਕਿੱਥੇ ਵਿਖਾਇਆ ਸੀ ਡਾਕਟਰਾਂ ਨੂੰ?
ਉਸ ਤੋਂ ਪਹਿਲਾਂ ਮੈਡੀਸਨ ਖਾਂਦੀ ਸੀ, ਕਿਸੇ ਨੂੰ ਨਹੀਂ ਦਿਖਾਇਆ।
ਹੂੰ।
ਅਮਨਦੀਪ ਮੈਡੀਸਨ, ਮੈਂ ਅਮਨਦੀਪ ਤੋਂ ਲਿਆ ਮੈਡੀਸਨ।
ਤੇ ਡਾਕਟਰ ਕੀ ਦੱਸਦੇ ਤੁਹਾਨੂੰ?
ਉਹ ਕਹਿੰਦੇ ਸੀ, ਉਹਨਾਂ ਅਮਨਦੀਪ ਵਾਲਿਆਂ ਕਿਹਾ ਸੀ ਕਿ ਇਹਨੂੰ ਪੈਰ ਨੂੰ ਵੱਢਣਾ ਪਏਗਾ।
ਹੂੰ, ਸਰਜਰੀ ਵੀ ਹੋ ਸਕਦੀ ਕਹਿੰਦੇ।
ਹਾਂਜੀ ਹਾਂਜੀ ਸਰਜਰੀ ਹੋਈ ਆ।
ਹੂੰ।
ਤਾਂ ਫਿਰ ਕਿੱਥੋਂ ਆਰਾਮ ਆਇਆ ਤੁਹਾਨੂੰ?
ਫਿਰ ਇਹਨਾਂ ਦੀ ਮੈਡੀਸਨ ਲਈ ਡਾਕਟਰ ਸੁਬਾਸ਼ ਗੋਇਲ ਦੀ, ਤੇ ਉਹਦੇ ਨਾਲ ਠੀਕ ਹੋਇਆ ਔਰ ਫਿਰ ਜ਼ਖਮ ਭਰ ਗਿਆ।
ਕੀ ਲੱਗਦਾ ਕਿ ਨਵਾਂ ਜੀਵਨ ਮਿਲਿਆ ਤੁਹਾਨੂੰ?
ਹਾਂਜੀ।
ਕਿ ਨਵਾਂ ਜੀਵਨ ਮਿਲਿਆ, ਨਵੀਂ ਜ਼ਿੰਦਗੀ ਮਿਲੀ ਹੈ?
ਹਾਂਜੀ ਹਾਂਜੀ ਪੈਰ ਬਚ ਗਿਆ ਜੀ, ਪੈਰ ਬਚ ਗਿਆ।
ਨਹੀਂ, ਆਪਾਂ ਜੀ ਇਹ ਕਹਿ ਸਕਦੇ ਹਾਂ, ਦੇਖੋ ਇਹ ਜਦੋਂ ਮੇਰੇ ਵਾਈਫ ਨੇ ਅ, ਇਹਨਾਂ ਦੇ ਜਦੋਂ ਸ਼ੂਗਰ ਦੀ ਕੋਈ ਪ੍ਰੋਬਲਮ ਹੋਈ ਸੀ ਤੇ ਅ, ਅਸੀਂ ਪੈਰ ਸੁੰਨ ਸੀਗੇ, ਅਸੀਂ ਬੜੇ ਥਾਂ ਜਗ੍ਹਾ ਦਿਖਾਇਆ ਸੀਗਾ।
ਕੱਟ ਮਾਰ ਦੀ।
ਲੇਕਿਨ ਜਦੋਂ ਅਸੀਂ ਡਾਕਟਰ ਸੁਭਾਸ਼ ਗੋਇਲ ਜੀ ਕੋਲ ਇੱਕ ਇੱਕ ਅ, ਆਪਣੇ ਬਾਰਾਂ ਇੱਕ ਚੌਵੀ ਨੂੰ ਆਪਾਂ ਗਏ ਸੀਗੇ ਤੇ ਇਹਨਾਂ ਕੋਲ ਮੈਡੀਸਿਨ ਲੈ ਕੇ ਆਏ ਸੀ, ਤੇ ਗਿਆਰਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਸਾਡਾ ਜਿਹੜਾ ਉਹਦਾ ਪੈਰ ਦਾ ਆਪਰੇਸ਼ਨ ਹੋਇਆ ਸੀਗਾ ਕਿ ਪੈਰ ਦਾ ਜਿਹੜਾ ਮਾਸ ਸੀ ਉਹ ਗਲ ਚੁੱਕਿਆ ਵਾ, ਹੋ ਸਕਦਾ ਤੁਹਾਡਾ ਪੈਰ ਜਿਹੜਾ ਵੀ ਕੱਟਣਾ ਵੀ ਪੈ ਜਾਵੇ। ਤੇ ਆਪਰੇਸ਼ਨ ਹੋਇਆ ਸੀ ਤਾਂ ਬ- ਉਹਨਾਂ ਡਾਕਟਰ ਸਾਹਿਬ ਨੇ ਕਿਹਾ ਜਦੋਂ ਆਪਰੇਸ਼ਨ ਕੀਤਾ ਸੀ ਵੀ ਤੁਹਾਡੇ ਹੋ ਸਕਦਾ ਪਲਾਸਟਿਕ ਸਰਜਰੀ ਹੋਵੇ, ਕਿਉਂਕਿ ਸ਼ੂਗਰ ਵਾਲਾ ਪੇਸ਼ੈਂਟ ਇੰਨੀ ਜਲਦੀ ਠੀਕ ਨਹੀਂ ਹੁੰਦਾ। ਲੇਕਿਨ ਜਦੋਂ ਇਹਨਾਂ ਦੀ ਅਸੀਂ ਮੈਡੀਸਨ ਲੈਣੀ ਸ਼ੁਰੂ ਕੀਤੀ ਸੀ ਤੇ ਇੱਕ ਹੈਰਾਨੀਜਨਕ ਜਿਹੜੇ ਉਹ ਨਤੀਜੇ ਸਾਹਮਣੇ ਆਏ। ਅੱਜ ਦੇਖੋ ਪੈਰ ਦੇ ਵਿੱਚ ਜ਼ਖਮ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈਗੀ।
ਪਹਿਲੋਂ ਕੀ ਹਾਲਾਤ ਸੀ ਅੱਜ
ਪਹਿਲਾਂ ਦੇ ਹਾਲਾਤ ਜਿਹੜੇ ਉਹ ਤੁਹਾਡੇ ਸਾਹਮਣੇ ਮੈਂ ਦਿਖਾ ਰਿਹਾ। ਪਹਿਲਾਂ ਦੇ ਇਹੋ ਜਿਹੇ ਹਾਲਾਤ ਸੀਗੇ ਵੀ ਉਹ ਇਹ ਇਹ ਹਾਲਾਤ ਸੀ ਉਦੋਂ।
ਤਾਂ ਕਰ ਦੋ ਵੀਡੀਓ।
ਆਹ ਦੇਖੋ, ਇਹ ਜ਼ਖਮ ਦੇ ਉਦੋਂ ਇਹ ਲੱਗਦੇ ਸੀ ਕਿ ਵੀ ਇਹ ਜ਼ਖਮ ਜਲਦੀ ਠੀਕ ਨਹੀਂ ਹੋਣਾ। ਡਾਕਟਰ ਸਾਹਿਬ ਵੀ ਕਹਿੰਦੇ ਸੀ ਕਿ ਵੀ ਇੰਨੀ ਜਲਦੀ ਇਹ ਜ਼ਖਮ ਜਿਹੜਾ ਤੁਹਾਡਾ ਇੰਪਰੂਵ ਕੀਤਾ ਨਾ, ਇਹ ਕੋਈ ਚਮਤਕਾਰ ਹੀ ਹੋਇਆ। ਤੇ ਮੈਂ ਕਹਿੰਦਾ ਇਹ ਜੇ ਚਮਤਕਾਰ ਹੋਇਆ ਡਾਕਟਰ ਸੁਭਾਸ਼ ਗੋਇਲ ਦੀ ਮੈਡੀਸਨ ਦੇ ਨਾਲ ਹੋਇਆ, ਜੇ ਜਿਹਨਾਂ ਨਾਲ ਕਿ ਸਾਡਾ ਜਿਹੜਾ ਅੱਜ ਜ਼ਖਮ ਵੀ ਠੀਕ ਹੈ, ਅੱਜ ਇਹ ਚੱਲ ਫਿਰ ਵੀ ਸਕਦੇ ਆ।
ਪਰ ਕੀ ਲੱਗਦਾ ਵੀ ਜੇ ਡਾਕਟਰ ਸੁਭਾਸ਼ ਗੋਇਲ ਕੋਲ ਦਵਾਈ ਨਾ ਖਾਂਦੇ, ਰੱਬ ਨਾ ਕਰੇ ਪੈਰ ਹੀ ਵੱਢਣਾ ਸਕਦਾ ਸੀ?
ਇਹ ਇਹ ਹੋ ਸਕਦਾ ਜੀ, ਬਹੁਤ ਸਾਰੇ ਲੋਕਾਂ ਦੀ ਇਹ ਨੌਬਤ ਆ ਚੁੱਕੀ ਹੈ। ਕਈਆਂ ਲੋਕਾਂ ਦਾ ਪੈਰ ਕੱਟਣਾ ਪਿਆ, ਕਈਆਂ ਦੇ ਉਂਗਲਾਂ ਕੱਟਣੀਆਂ ਪੈਂਦੀਆਂ ਔਰ ਕਈਆਂ ਦੇ ਲੱਤਾਂ ਕੱਟ ਤੱਕ ਕੱਟਣੀਆਂ ਪੈਂਦੀਆਂ, ਫਿਰ ਵੀ ਉਹ ਲੋਕ ਠੀਕ ਨਹੀਂ ਹੋ ਪਾਉਂਦੇ। ਤਾਂ ਮੈਂ ਕਹਿੰਦਾ ਸਾਡੇ ਵਾਸਤੇ ਤੇ ਇੱਕ ਫਰਿਸ਼ਤਾ ਬਣ ਕੇ ਆਏ ਨੇ, ਜਿਨ੍ਹਾਂ ਦੀ ਮੈਡੀਸਨ ਦੇ ਨਾਲ ਅਸੀਂ ਇੱਥੋਂ ਤੱਕ ਪਹੁੰਚੇ ਹਾਂ। ਵੇਖੋ, ਸਾਡਾ ਮੀਡੀਆ ਦੇ ਸਾਹਮਣੇ ਬੋਲਣ ਦਾ ਇਹੀ ਆ ਕਿ ਜੇ ਸਾਨੂੰ ਆਰਾਮ ਆਇਆ ਤੇ ਹੋਰ ਵੀ ਕਈ ਐਸੇ ਲੋਕ ਹੁੰਦੇ ਜਿਨ੍ਹਾਂ ਤੱਕ ਇਹ ਆਵਾਜ਼ ਪਹੁੰਚੇਗੀ ਤੇ ਉਹ ਜਿਹੜੇ ਇਹ ਮੈਡੀਸਨ ਲੈਣਗੇ ਤੇ ਉਹਨਾਂ ਦੇ ਹੋ ਸਕਦਾ ਇਹੋ ਜਿਹਾ ਚਮਤਕਾਰੀ ਹੋ ਜੇ, ਉਹਨਾਂ ਦਾ ਜਿਹੜਾ ਰੋਗ ਹੈ ਉਹ ਦੂਰ ਹੋ ਜੇ।
ਲੋਕਾਂ ਨੂੰ ਕਹਿਣਾ ਚਾਹੋ ਜਿਹਨਾਂ ਦੀ ਸ਼ੂਗਰ ਹੋਈ ਆ, ਜਿਹੜੇ ਹੁੰਦੇ ਲੋਕ ਪਰੇਸ਼ਾਨ ਨੇ ਇਲਾਜ ਤੋਂ?
ਇਹ ਪਹਿਲਾਂ ਜੀ ਇਹ ਚੰਡੀਗੜ੍ਹ ਬੈਠਦੇ ਸੀ ਜਾਂ ਜਲੰਧਰ ਬੈਠਦੇ ਸੀਗੇ, ਤੇ ਹੁਣ ਅੱਜ ਬੜੀ ਖੁਸ਼ੀ ਹੋਈ ਸਾਨੂੰ ਸੁਣ ਕੇ ਕਿ ਅੰਮ੍ਰਿਤਸਰ ਦੇ ਵਿੱਚ ਵੀ ਇੱਕ ਇਹਨਾਂ ਨੇ ਬ੍ਰਾਂਚ ਖੋਲ੍ਹੀ ਗਈ Golden Gate ਦੇ ਕੋਲ, ਤੇ ਜਿੱਥੇ ਕਿ ਇਹ ਬੈਠਦੇ ਨੇ, ਮਹੀਨੇ ਵਿੱਚ ਸ਼ਾਇਦ ਇੱਕ ਜਾਂ ਦੋ ਵਾਰੀ ਬੈਠਿਆ ਕਰਨਗੇ, ਤੇ ਲੋਕਾਂ ਨੂੰ ਜਿਹੜੇ ਇੱਧਰ ਦੇ ਲੋਕ ਨੇ ਦਿਹਾ ਬਾਰਡਰ ਦਾ ਏਰੀਆ ਦੇ, ਉਹ ਲੋਕ ਜਿਹੜੇ ਇੱਥੋਂ ਫਾਇਦਾ ਲੈ ਸਕਦੇ ਆ ਤੇ ਮੈਡੀਸਨ ਲੈ ਸਕਦੇ।